ਮਾਝ ਮਹਿਲਾ ਪੰਜਵਾਂ। ਮੀਂਹ ਪਾਇਆ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਗਿਆ ਕਲੇਸ਼ ਭਇਆ ਸੁਖ ਸਾਚਾ, ਹਰ ਹਰ ਨਾਮ ਸਮਾਲੀ ਜੀਉ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਗਿਆ ਕਲੇਸ਼ ਭਇਆ ਸੁਖ ਸਾਚਾ, ਹਰ ਹਰ ਨਾਮ ਸਮਾਲੀ ਜੀਉ। ਜਿਸ ਕੇ ਸੇ ਤਿਨ ਹੀ ਪ੍ਰਤਪਾਰੇ, ਪਾਰ ਬ੍ਰਹਮ ਪ੍ਰਭ ਭਏ ਰਖਵਾਰੇ। ਸੁਣੀ ਬੇਨੰਤੀ ਠਾਕੁਰ ਮੇਰਾ, ਪੂਰਨ ਹੋਈ ਘਾਲੀ ਜੀਉ। ਸਰਬ ਜੀਆਂ ਕੋ ਦੇਵਨ ਹਾਰਾ, ਗੁਰ ਪ੍ਰਸਾਦੀ ਨਦਰ ਨਿਹਾਰਾ। ਜਲ ਥਲ ਮਹੀਅਲ ਸਭ ਤ੍ਰਿਪਤਾਨੇ, ਸਾਧੂ ਚਰਨ ਪਖਾਲੀ ਜੀਉ। ਮਨ ਕੀ ਇੱਛ ਪੁਜਾਵਣ ਹਾਰਾ, ਸਦਾ ਸਦਾ ਜਾਈ ਬਲਿਹਾਰਾ। ਨਾਨਕ ਦਾਨ ਕੀਆ ਦੁਖ ਭੰਜਨ, ਰਤੇ ਰੰਗ ਰਸਾਲੀ ਜੀਉ। ਮਨ ਕੀ ਇੱਛ ਪੁਜਾਵਣ ਹਾਰਾ, ਸਦਾ ਸਦਾ ਜਾਈ ਬਲਿਹਾਰਾ। ਨਾਨਕ ਦਾਨ ਕੀਆ ਦੁਖ ਭੰਜਨ, ਰਤੇ ਰੰਗ ਰਸਾਲੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪੰਜ ਅਤੇ ਇੱਕ ਸੌ ਛੇ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਮਾਤਾ ਪਿਤਾ ਬੱਚਿਆਂ ਨੂੰ ਬੜੀਆਂ ਸੌਖੀਆਂ ਜਿਹੀਆਂ ਉਦਾਹਰਨਾਂ ਦੇ ਨਾਲ ਉਹਨਾਂ ਨੂੰ ਜੀਵਨ ਜਿਉਣ ਦਾ ਢੰਗ ਦੱਸਦੇ ਹਨ, ਇਸੇ ਤਰ੍ਹਾਂ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਬੜੀਆਂ ਸੌਖੀਆਂ ਜਿਹੀਆਂ ਉਦਾਹਰਨਾਂ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ।
ਸਤਿਗੁਰੂ ਜੀ ਇਸ ਸ਼ਬਦ ਦੀ ਪਹਿਲੀ ਪੰਕਤੀ ਵਿੱਚ ਬਖਸ਼ਿਸ਼ ਕਰ ਰਹੇ ਆ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਉਸ ਪਰਮੇਸ਼ਰ ਦੀ ਕਿਰਪਾ ਨਾਲ ਸਤਿਗੁਰੂ ਕਹਿੰਦੇ ਮੀਂਹ ਪਿਆ ਹੈ, ਬਰਸਾਤ ਹੋਈ ਹੈ। ਭਾਵ ਉਹਦੀ ਰਹਿਮਤਾਂ ਦਾ, ਉਹਦੀਆਂ ਬਖਸ਼ਿਸ਼ਾਂ ਦਾ, ਕਿਉਂਕਿ ਸਤਿਗੁਰੂ ਸਾਰੀਆਂ ਰਹਿਮਤਾਂ ਦਾ ਮੁਜੱਸਮਾ ਹੈ। ਉਹਦੀ ਰਹਿਮਤ ਦਾ ਜਦੋਂ ਮੀਂਹ ਵਰਸਦਾ ਹੈ ਨਾ ਜੀਵਨ ਦੇ ਵਿੱਚ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਵੈਸੇ ਵੀ ਜਿਸ ਵੇਲੇ ਅੱਤ ਦੀ ਗਰਮੀਆਂ ਤੋਂ ਬਾਅਦ ਮੀਂਹ ਪੈਂਦਾ ਹੈ ਤੇ ਸਾਰੇ ਜੀਵ ਜੰਤੂਆਂ ਨੂੰ, ਸਾਰੇ ਲੋਕਾਂ ਨੂੰ ਸਰੀਰਕ ਤੌਰ ਤੇ ਬੜਾ ਆਨੰਦ ਆਉਂਦਾ ਹੈ, ਅੱਛਾ ਲੱਗਦਾ ਹੈ। ਪਰ ਜਿਨ੍ਹਾਂ ਦੇ ਅੰਦਰ ਮੀਂਹ ਪੈਂਦਾ ਹੈ, ਪਰਮੇਸ਼ਰ ਦੀਆਂ ਰਹਿਮਤਾਂ ਦਾ ਮੀਂਹ ਪੈਂਦਾ ਹੈ, ਕਹਿੰਦੇ ਉਹਨਾਂ ਨੂੰ ਆਤਮਿਕ ਸੁੱਖ ਮਿਲਦਾ ਹੈ। ਸਾਹਿਬ ਕਹਿੰਦੇ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਗਿਆ ਕਲੇਸ਼ ਭਇਆ ਸੁਖ ਸਾਚਾ, ਹਰ ਹਰ ਨਾਮ ਸਮਾਲੀ ਜੀਓ। ਸਮਾਲੀ ਦਾ ਭਾਵ ਉਹਨੂੰ ਯਾਦ ਕੀਤਾ, ਪਰਮੇਸ਼ਰ ਦਾ ਨਾਮ ਜਪਿਆ ਤੇ ਉਹਦੀ ਬਰਕਤ ਨਾਲ ਕੀ ਹੋਇਆ, ਮੇਰੇ ਅੰਦਰਲੇ ਕਲੇਸ਼ ਸਾਰੇ ਖਤਮ ਹੋ ਗਏ, ਅੰਦਰ ਆਤਮਿਕ ਸੁੱਖ ਬਣ ਗਿਆ। ਗਿਆ ਕਲੇਸ਼ ਭਇਆ ਸੁਖ ਸਾਚਾ। ਕਈ ਵੇਲੇ ਆਪਾਂ ਇਸ ਗੱਲ ਦੇ ਵਿੱਚ ਜਿੱਦੀ ਹੁੰਦੇ ਆ, ਆਮ ਕਰਕੇ ਸਾਡੇ ਮੂੰਹ ਚੋਂ ਨਿਕਲਦਾ ਹੈ, ਘਰ ਸਾਡੇ ਕਲੇਸ਼ ਹੈ, ਜਿੱਦਣ ਦਾ ਘਰ ਬਣਾਇਆ ਘਰ ਦੇ ਵਿੱਚ ਕਲੇਸ਼ ਹੈ। ਕਈ ਲੋਕ ਘਰ ਹੀ ਬਦਲਦੇ ਰਹਿੰਦੇ ਆ। ਅੱਜ ਤਾਂ ਅੱਜ ਕੱਲ੍ਹ ਚੱਲਦਾ ਨਾ ਵਾਸਤੂ ਦੇ ਹਿਸਾਬ ਦੇ ਨਾਲ, ਉਹ ਫਿਰ ਕਿਸੇ ਚੱਕਰ 'ਚ ਪੈ ਗਏ ਤੇ ਜਿਹੜੇ ਦਰਵਾਜ਼ੇ ਵਿਚਾਰਿਆਂ ਨੇ ਜਿਹੜਾ ਪੈਸਾ ਬਚਿਆ ਹੁੰਦਾ ਤੇ ਉਹ ਵੀ ਦਰਵਾਜ਼ੇ ਤੋੜ ਤੋੜ ਕੇ ਦੂਸਰੇ ਪਾਸੇ ਲਾ ਕੇ ਉਹ ਵੀ ਖਤਮ ਕਰ ਲੈਂਦੇ। ਗੁਰੂ ਸਾਹਿਬ ਜੀ ਕਹਿੰਦੇ ਆ, ਬਾਣੀ ਸਾਨੂੰ ਸਮਝਾਉਂਦੀ, ਕਹਿੰਦੇ ਕਲੇਸ਼ ਬਾਹਰ ਨਹੀਂ ਹੈ, ਕਲੇਸ਼ ਤੇਰੇ ਅੰਦਰ ਹੈ। ਤੁਸੀਂ ਕਦੇ ਦੇਖੋ, ਬਾਹਰ ਆ ਜਾਓ, ਜਿਹੜੇ ਕਹਿੰਦੇ ਨਾ ਘਰ ਦੇ ਵਿੱਚ ਕਲੇਸ਼ ਹੈ, ਘਰ ਦੇ ਬਾਹਰ ਖੜ੍ਹ ਜਾਓ, ਕਦੇ ਆਵਾਜ਼ ਆਉਂਦੀ ਘਰੋਂ ਵੀ ਦਰਵਾਜ਼ੇ ਦੇ ਨਾਲ ਖਿੜਕੀਆਂ ਲੜਦੀਆਂ ਹੋਣ, ਟੇਬਲ ਦੇ ਨਾਲ ਕੁਰਸੀਆਂ ਲੜਦੀਆਂ ਹੋਣ, ਖਿੜਕੀਆਂ ਦੇ ਨਾਲ ਪਰਦੇ ਲੜਦੇ ਹੋਣ? ਹੋਇਆ ਕਦੇ? ਘਰ ਕਲੇਸ਼ ਥੋੜ੍ਹੇ ਆ। ਗੁਰੂ ਸਾਹਿਬ ਕਹਿੰਦੇ ਸਾਡੇ ਅੰਦਰ ਕਲੇਸ਼ ਹੈ, ਅਸੀਂ ਜਿੱਥੇ ਜਾਵਾਂਗੇ ਉਹ ਸਾਡੀ ਮਨ ਦੀ ਅਵਸਥਾ ਉਹੀ ਰਹੇਗੀ। ਸੁਖਮਨੀ ਸਾਹਿਬ ਦੇ ਆਰੰਭ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਰ ਅਸੀਂ ਉਚਾਰਨ ਹੀ ਗਲਤ ਕਰਦੇ ਹਾਂ ਤੇ ਉਹਦਾ ਅਰਥ ਵੀ ਗਲਤ ਬਣਦਾ। ਮੈਂ ਕਹਿੰਦਾ ਜਿੰਨੀ ਬਾਣੀ ਸੁਖਮਨੀ ਸਾਹਿਬ ਦੀ ਸਾਡੀ ਕੌਮ ਦੇ ਵਿੱਚ ਪੜ੍ਹੀ ਜਾਂਦੀ ਹੈ, ਜਿੰਨੀਆਂ ਸੁਸਾਇਟੀਆਂ ਸੁਖਮਨੀ ਸਾਹਿਬ ਦੇ ਨਾਮ ਤੇ ਬਣੀਆਂ, ਹੋਰ ਕਿਸੇ ਬਾਣੀ ਦੇ ਉੱਪਰ ਨਹੀਂ ਬਣੀਆਂ। ਭਾਗਾਂ ਵਾਲੇ ਹੋਣਗੇ ਜਿਹੜੇ ਸ਼ੁੱਧ ਪੜ੍ਹਦੇ ਆ। ਪਹਿਲੀ ਪੰਕਤੀ ਹੈ, ਇਹਨੂੰ ਕਿੱਦਾਂ ਪੜ੍ਹਿਆ ਜਾਂਦਾ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਮਤਲਬ ਅਸੀਂ ਦੂਸਰੇ ਨੂੰ ਸੰਬੋਧਨ ਕਰ ਰਹੇ ਹਾਂ। ਤੇ ਜਦੋਂ ਤੁਸੀਂ ਧਿਆਨ ਦੇ ਨਾਲ ਦੇਖੋਗੇ ਗੁਟਕਾ ਸਾਹਿਬ, ਊੜੇ ਦਾ ਮੂੰਹ ਬੰਦ ਹੈ, ਊੜੇ ਥੱਲੇ ਔਂਕੜ ਹੈ। ਸਿਮਰੋ ਮਤਲਬ ਮੈਂ ਸਿਮਰ ਰਿਹਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਉੱਥੇ ਵੀ ਊੜੇ ਦਾ ਮੂੰਹ ਬੰਦ ਹੈ, ਥੱਲੇ ਔਂਕੜ ਹੈ। ਮੈਂ ਸਿਮਰ ਸਿਮਰ ਕੇ ਆਤਮਿਕ ਸੁਖ ਪ੍ਰਾਪਤ ਕਰ ਰਿਹਾ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤੇ ਜੇ ਆਪਾਂ ਉਹਦਾ ਉਚਾਰਨ ਕਰਾਂਗੇ ਸਿਮਰੋ, ਮਤਲਬ ਦੂਸਰੇ ਨੂੰ ਕਹਿ ਰਹੇ ਹਾਂ, ਸਿਮਰੋ ਮੈਂ ਆਪ ਸਿਮਰ ਰਿਹਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਜਿੱਦਾਂ ਉਦਾਹਰਨ ਦੇ ਤੌਰ ਤੇ ਅਸੀਂ ਰੋਜ਼ ਪੜ੍ਹਦੇ ਹਾਂ ਸੋਹਲਾ ਸਾਹਿਬ ਦਾ ਆਖਰੀ ਸ਼ਬਦ, ਤੇ ਉਚਾਰਨ ਕੀ ਕੀਤਾ ਜਾਂਦਾ? ਕਰੋ ਬੇਨੰਤੀ। ਪਰ ਉੱਥੇ ਕੀ ਆ? ਕਰੋ ਬੇਨੰਤੀ, ਮੈਂ ਬੇਨਤੀ ਕਰ ਰਿਹਾ। ਕਰੋ ਬੋਲੋਗੇ ਤਾਂ ਮਤਲਬ ਬਹੁ ਬਚਨ ਹੋ ਗਿਆ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸਿਰਫ ਉਚਾਰਨ ਦੇ ਨਾਲ ਅਰਥ ਬਣਦਾ ਹੈ, ਤੇ ਉਹ ਜਿਸ ਵੇਲੇ ਅਸੀਂ ਉਚਾਰਨ ਸਹੀ ਕਰਾਂਗੇ ਤੇ ਆਪਣੇ ਆਪ ਹੀ ਸਾਨੂੰ ਸਮਝ ਆਏ। ਗੁਰੂ ਸਾਹਿਬ ਕਹਿੰਦੇ ਕਲੇਸ਼ ਤੇਰੇ ਅੰਦਰ ਹੈ, ਕਲੇਸ਼ ਬਾਹਰ ਨਹੀਂ ਹੈ। ਮੀਂਹ ਪਿਆ ਪਰਮੇਸ਼ਰ ਪਾਇਆ, ਉਹਨੇ ਰਹਿਮਤਾਂ ਦਾ ਮੀਂਹ ਪਾ ਦਿੱਤਾ। ਜੀ ਜੰਤ ਸਭ ਸੁਖੀ ਵਸਾਇਆ, ਗਿਆ ਕਲੇਸ਼ ਭਇਆ ਸੁਖ ਸਾਚਾ, ਹਰ ਹਰ ਨਾਮ ਸਮਾਲੀ ਜੀਉ। ਬਹੁਤ ਕੁਝ ਕੀਤਾ ਜਾਂਦਾ। ਮੈਂ ਹਮੇਸ਼ਾ ਬੇਨਤੀ ਕਰ ਰਿਹਾ, ਸਾਡੇ ਅੰਦਰ ਭਰਮ ਬਣ ਗਿਆ, ਸਾਨੂੰ ਭਰਮ ਦੇ ਵਿੱਚ ਪਾ ਦਿੱਤਾ ਜਾਂਦਾ। ਬੰਦਾ ਮਿਹਨਤ ਬੰਦਾ ਕਰਦਾ, ਸਾਰੀ ਉਮਰ ਮਿਹਨਤ ਕਰਦਾ, ਕਮਾਈ ਕਰਦਾ, ਮਕਾਨ ਬਣਾਉਂਦਾ, ਪਰ ਮਕਾਨ ਦੇ ਵਿੱਚ ਗ੍ਰਹਿ ਪ੍ਰਵੇਸ਼ ਕਰਨਾ ਪੰਡਤ ਨੂੰ ਪੁੱਛਣਾ।
ਹੁਣ ਪੰਡਤ ਨੂੰ ਆਪ ਨਹੀਂ ਪਤਾ ਵਿਚਾਰੇ ਨੂੰ, ਮਤਲਬ ਮਿਹਨਤ ਮੈਂ ਕੀਤੀ, ਮਕਾਨ ਮੇਰਾ, ਤੇ ਪੰਡਤ ਨੂੰ ਪੁੱਛਣਾ ਵੀ ਪੰਡਤ ਜੀ ਕਦੋਂ ਅਸੀਂ ਅੰਦਰ ਜਾਈਏ, ਤੇ ਪੰਡਤ ਨੂੰ ਪੁੱਛ ਕੇ ਗਏ ਆ ਫਿਰ ਵੀ ਕਲੇਸ਼ ਹੈ। ਆ ਜਿਹੜੇ ਲੋਕੀ ਕਰਦੇ ਨਾ ਟੇਵੇ ਦਿਖਾ ਕੇ ਵਿਆਹ ਕਰਦੇ, ਤਲਾਕ ਉਹਨਾਂ ਦੇ ਵੀ ਹੋ ਜਾਂਦੇ, ਪੰਡਤਾਂ ਦੇ ਵੀ ਹੋ ਜਾਂਦੇ ਆ। ਤੇ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਉਸ ਪਰਮੇਸ਼ਰ ਨਾਲ ਜੁੜੀਏ, ਭਰਮ ਦੇ ਵਿੱਚੋਂ ਨਿਕਲੀਏ, ਭਟਕਣਾ ਦੇ ਵਿੱਚੋਂ ਨਿਕਲੀਏ। ਕਲੇਸ਼ ਤਾਂ ਅਸੀਂ ਆਪ ਖੜਾ ਕਰ ਲਿਆ। ਕਲੇਸ਼ ਆ ਜਿੰਨੀਆਂ ਦੁਕਾਨਾਂ ਚੱਲ ਰਹੀਆਂ ਝੂਠ ਦੀਆਂ, ਇਹ ਸਾਡੇ ਕਲੇਸ਼ ਕਰਕੇ ਆ, ਸਾਡੇ ਕਲੇਸ਼ ਕਰਕੇ। ਅਸੀਂ ਜਾਂਦੇ ਹਾਂ, ਉਹਨਾਂ ਦੀਆਂ ਦੁਕਾਨਾਂ ਚੱਲ ਰਹੀਆਂ ਵੀ ਅਸੀਂ ਉੱਥੇ ਗਏ ਸੀ, ਉੱਥੇ ਬਾਬਾ ਜੀ ਨੇ ਧਾਗਾ ਦਿੱਤਾ, ਉਹਨੇ ਤਵੀਤ ਦਿੱਤਾ, ਉੱਦਾਂ ਦਾ ਸਾਡੇ ਘਰ ਕਲੇਸ਼ ਕੋਈ ਨਹੀਂ ਆ। ਆ ਦੇਖੋ ਨਾ ਲੋਕਾਂ ਦੇ ਘਰਾਂ ਦੇ ਵਿੱਚ ਘੋੜਿਆਂ ਦੀਆਂ ਉਹ ਜਿਹੜੇ ਪੈਰਾਂ ਥੱਲੇ ਲਾਉਂਦੇ, ਲੋਹੇ ਦੀਆਂ ਲੱਗੀਆਂ ਹੁੰਦੀਆਂ, ਕਿਸੇ ਨੇ ਕੁਛ ਟੰਗਿਆ ਹੁੰਦਾ, ਕਿਸੇ ਨੇ ਕੁਛ। ਘਰ ਨੂੰ ਕੁਛ ਨਹੀਂ ਹੋਣਾ, ਇੱਥੇ ਟੰਗਣ ਦੀ ਲੋੜ ਹੈ, ਉੱਥੇ ਉਹ ਬਾਣੀ ਹਿਰਦੇ ਵਿੱਚ ਵਸਾਉਣ ਦੀ ਹੈ। ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਜੇ ਅੰਦਰ ਸੁੱਖ ਵਸ ਗਿਆ ਨਾ, ਫਿਰ ਬਾਹਰ ਵੀ ਸੋਹਣਾ ਲੱਗੇਗਾ। ਘਰ ਸੁੱਖ ਵਸਿਆ, ਕਿਹੜੇ ਘਰ ਦੇ ਵਿੱਚ? ਹਿਰਦੇ ਘਰ ਦੇ ਵਿੱਚ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਕਦੋਂ? ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਦੋਂ ਅਸੀਂ ਉਹਦੇ ਨਾਮ ਦੇ ਨਾਲ ਜੁੜਦੇ ਹਾਂ। ਫਿਰ ਸਰਵਣ ਕਰੋ, ਮੀਹੁ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਗਿਆ ਕਲੇਸ਼ ਭਇਆ ਸੁਖ ਸਾਚਾ, ਹਰ ਹਰ ਨਾਮ ਸਮਾਲੀ ਜੀਉ। ਜਿਸ ਕੇ ਸੇ ਤਿਨ ਹੀ ਪ੍ਰਤਪਾਰੇ। ਹੁਣ ਇਹਨੂੰ ਜੇ ਆਪਾਂ ਪ੍ਰਤਪਾਰੇ ਪੜਾਂਗੇ, ਪੱਪੇ ਨੂੰ ਸਿਹਾਰੀ ਲੱਗ ਜਾਣੀ ਹੈ, ਤੱਤੇ ਨੂੰ ਸਿਹਾਰੀ ਆ। ਸਿਰਫ ਮਾਤਰਾ ਦੇਖ ਕੇ ਜਦੋਂ ਪੜ੍ਹਦੇ ਹਾਂ, ਆਪਣੇ ਆਪ ਪਾਠ ਜਿਹੜਾ ਸ਼ੁੱਧ ਹੁੰਦਾ। ਜਿਸ ਕੇ ਸੇ ਤਿਨ ਹੀ ਪ੍ਰਤਪਾਰੇ, ਜਿਹੜੇ ਜਿਹਦੇ ਅਸੀਂ ਹਾਂ ਨਾ, ਉਹ ਸਾਡੀ ਪ੍ਰਤਪਾਲਣਾ ਕਰ ਰਿਹਾ, ਅਸੀਂ ਕੁਛ ਵੀ ਨਹੀਂ ਕਰ ਰਹੇ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਜਦੋਂ ਕਹਿੰਦਾ ਮੈਂ ਕਰਦਾ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜੇ ਉਹਨੇ ਸਾਨੂੰ ਪੈਦਾ ਕੀਤਾ, ਸਾਡੀ ਸੰਭਾਲ ਵੀ ਕਰਦਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕੰਮ ਨਹੀਂ ਕਰਨਾ, ਇਹ ਵੀ ਗੁਰੂ ਸਾਹਿਬ ਨੇ ਆਖਿਆ ਕਿਰਤ ਕਰਨੀ ਹੈ। ਇਹ ਵੀ ਨਹੀਂ ਕਰਨਾ ਵੀ ਕਿਰਤ ਕਰਦੇ ਆ ਰੱਬ ਭੁੱਲ ਜਾਏ। ਮਾਫ ਕਰਨਾ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸਾਡੇ ਨਾ ਗੁਟਕੇ ਜਰਜਰੇ ਹੋ ਜਾਂਦੇ ਆ, ਫਿਰ ਕਹਿੰਦੇ ਅਸੀਂ ਗੁਟ ਗੁਟਕਾ ਬਿਰਧ ਹੋ ਗਿਆ ਸਾਡਾ, ਗੁਟਕਾ ਨਵਾਂ ਲਿਆਂਦਾ, ਪਰ ਪੱਲੇ ਤਾਂ ਕੁਛ ਵੀ ਨਹੀਂ ਪਿਆ। ਬਾਣੀ ਜੋ ਕਹਿ ਰਹੀ ਆ ਤੇ ਉਹ ਤਾਂ ਸਾਡੇ ਪੱਲੇ ਵਿੱਚ ਨਹੀਂ ਹੈ। ਆ ਬੱਚਿਆਂ ਦੇ ਕੈਂਪ ਲੱਗਾ ਤੇ ਬੱਚਿਆਂ ਨੂੰ ਸਵਾਲ ਪੁੱਛੇ, ਵੱਡੇ ਬੈਠੇ ਹੁੰਦੇ ਆ, ਦਸ ਗੁਰਾਂ ਦੇ ਨਾਮ ਨਹੀਂ ਆਉਂਦੇ, ਪੰਜ ਤਖਤਾਂ ਦੇ ਨਹੀਂ ਪਤਾ ਕਿਹਨੂੰ, ਵੱਡਿਆਂ ਨੂੰ ਨਹੀਂ ਪਤਾ। ਮੈਂ ਅੱਜ ਪੁੱਛ ਰਿਹਾ ਸੀ ਬੰਦ ਬੰਦ ਕਿਹਨੇ ਕਟਾਇਆ, ਅਰਦਾਸ ਅਸੀਂ ਦੋ ਟਾਈਮ ਕਰਦੇ ਹਾਂ, ਕਿਉਂਕਿ ਅਸੀਂ ਹੋਰ ਪਾਸੇ ਦੀ ਸਟੱਡੀ ਬਹੁਤ ਕਰ ਰਹੇ ਹਾਂ, ਦੁਨੀਆ ਦੀ ਸਟੱਡੀ ਹੈ, ਪਰ ਜਿੱਥੇ ਜੋ ਅਸੀਂ ਅਸੀਂ ਹਾਂ ਉਹ ਸਾਨੂੰ ਸਮਝ ਹੈ। ਬੱਚੇ, ਛੋਟੇ ਛੋਟੇ ਬੱਚੇ ਦੱਸ ਰਹੇ, ਕਾਰਨ ਕੀ? ਗੁਟਕੇ ਜਰਜਰੇ ਹੋ ਗਏ, ਇਤਿਹਾਸ ਪੜ੍ਹਿਆ ਕੋਈ ਨਹੀਂ। ਭਾਗਾਂ ਵਾਲੇ ਜੋ ਤੁਸੀਂ ਪੜ੍ਹਦੇ ਹੋ, ਜੋ ਕਿਤਾਬਾਂ ਪੜ੍ਹਦੇ ਹੋ, ਕਿਉਂਕਿ ਜਿੱਥੇ ਸਾਡੇ ਘਰ ਵਿੱਚ ਇਤਿਹਾਸ ਦੀ ਕਿਤਾਬ ਨਹੀਂ ਮਿਲੇਗੀ, ਇਤਿਹਾਸ ਦੀ ਕਿਤਾਬ ਨਹੀਂ ਹੈ। ਅੱਜ ਜਿਹੜਾ ਉਹ ਬਿਮਾਰੀ ਸਾਡੇ ਕੋਲ ਆ ਗਈ ਸਾਰਿਆਂ ਦੇ ਕੋਲ, ਅੱਜ ਕਿਸੇ ਨੇ ਬਹੁਤ ਸੋਹਣੀ ਫੋਟੋ ਬਣਾਈ ਹੈ। ਆ ਕਹਿੰਦੇ ਨਾ ਲੋਕੀ ਮਨਾ ਰਹੇ, ਅੱਜ ਮਦਰ ਡੇ ਮਨਾ ਰਹੇ ਆ। ਉਸ ਚਿੱਤਰਕਾਰ, ਕਾਰਟੂਨ ਹੈ ਚਿੱਤਰਕਾਰ, ਉਹਨੇ ਕਾਰਟੂਨ ਬਣਾਇਆ। ਉਹ ਮਾਂ ਜਿਹੜੀ ਆ ਬੱਚਿਆਂ ਨੂੰ, ਉਹਨੇ ਮੋਬਾਈਲ ਬਣਾਇਆ, ਮੋਬਾਈਲ ਦੇ ਵਿੱਚੋਂ ਬੱਚਿਆਂ ਨੂੰ ਕੱਢ ਰਹੀ ਹੈ, ਜਿੱਦਾਂ ਖੂਹ ਦੇ ਵਿੱਚੋਂ ਕੱਢਦੇ ਨੇ, ਮੋਬਾਈਲ ਦੇ ਵਿੱਚੋਂ ਬੱਚਿਆਂ ਨੂੰ ਕੱਢਣ ਦਾ ਯਤਨ ਕਰ। ਅੱਜ ਅਸੀਂ ਇੰਨਾ ਫਸ ਗਏ ਹਾਂ ਤੇ ਇੰਨਾ ਉਹ ਦੂਸਰੇ ਪਾਸੇ ਇੰਨਾ ਧਿਆਨ ਹੈ, ਪਰ ਜੋ ਸਾਨੂੰ ਪ੍ਰਾਇਮਰੀ ਜਾਣਕਾਰੀ ਵੀ ਨਹੀਂ ਹੈ। ਅੱਜ ਕਿਸੇ ਨੂੰ ਖੜ੍ਹੇ ਹੋ ਕੇ ਪੁੱਛ ਲਓ ਵੀ ਕਿੰਨੇ ਗੁਰੂਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ, ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਆ। ਅਸੀਂ ਅਸਮਰਥ ਹੋ ਗਏ। ਕਾਰਨ ਕੀ? ਧਿਆਨ ਨਹੀਂ ਦਿੱਤਾ। ਬਾਣੀ ਨੂੰ ਸਿਰਫ ਇੱਕ ਅਖੰਡ ਪਾਠਾਂ ਵਾਸਤੇ ਰੱਖ ਲਿਆ। ਅਖੰਡ ਪਾਠ ਵੀ ਦੁੱਖ ਸੁੱਖ ਵਿੱਚ ਰੱਬ ਨੂੰ ਯਾਦ ਕਰਨਾ। ਉਹ ਤਾਂ ਕਿਸੇ ਨੇ ਕਿਹਾ ਵੀ ਰੱਬ ਦਾ ਮਿਲਾਪ ਹੋ ਜਾਏ, ਇਸ ਕਰਕੇ ਮੈਂ ਪਾਠ ਕਰਨਾ। ਗੁਰੂ ਸਾਹਿਬ ਕਹਿੰਦੇ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਉਹ ਤਾਂ ਸਾਰਿਆਂ ਦੀ ਪ੍ਰਤਪਾਲਣਾ ਕਰ ਰਿਹਾ। ਉਹਨੇ ਸਾਨੂੰ ਪੈਦਾ ਕੀਤਾ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਜਿਸ ਕੇ ਸੇ ਤਿਨ ਹੀ ਪ੍ਰਤਪਾਰੇ, ਪਾਰ ਬ੍ਰਹਮ ਪ੍ਰਭ ਭਏ ਰਖਵਾਰੇ। ਉਹ ਪਰਮੇਸ਼ਰ ਜਿਹੜਾ ਹੈ ਸਾਡਾ ਰਖਵਾਲਾ ਬਣਦਾ। ਇਹ ਸਾਡੇ ਜੀਵਨ ਦਾ ਫਰਜ਼ ਹੈ। ਹੁਣ ਮੈਂ ਗੱਲ ਚੱਲੀ, ਬੇਨਤੀ ਕਰ ਰਿਹਾ ਆਪ ਜੀ ਭਾਗਾਂ ਵਾਲੇ ਹੋ। ਸਿੱਖ ਦਾ ਫਰਜ਼ ਕੀ ਹੈ ਕਿ ਆਪ ਗੁਰਮੁਖੀ ਅੱਖਰ ਪੜ੍ਹਨੇ ਤੇ ਬੱਚਿਆਂ ਨੂੰ ਪੜ੍ਹਾਉਣੇ, ਆਪਣੇ ਬੱਚਿਆਂ ਨੂੰ, ਆਪਣੀ ਔਲਾਦ ਨੂੰ ਗੁਰਮੁਖੀ ਅੱਖਰ ਪੜ੍ਹਾਉਣੇ, ਆਪ ਗੁਰਦੁਆਰੇ ਜੁੜਨਾ, ਸੰਗਤ ਵਿੱਚ ਜੁੜਨਾ, ਆਪਣੇ ਬੱਚਿਆਂ ਨੂੰ ਜੋੜਨਾ। ਇਹ ਸਿੱਖ ਰਹਿਤ ਮਰਿਆਦਾ ਵਿੱਚ ਲਿਖਿਆ, ਸਿੱਖ ਦਾ ਫਰਜ਼ ਹੈ। ਜੇ ਸਾਡੇ ਬੱਚੇ ਸਾਡੀ ਨਹੀਂ ਮੰਨਦੇ ਤੇ ਬਾਹਰ ਅਸੀਂ ਕਿਹਦੀ ਮਨਾ ਲਾਂਗੇ? ਤੇ ਸਾਨੂੰ ਅੱਜ ਬਹੁਤ ਜ਼ਰੂਰਤ ਹੈ। ਅੱਜ ਅਸੀਂ ਉਪਦੇਸ਼ਕ ਹਾਂ, ਮੈਂ ਵੀ ਉਪਦੇਸ਼ਕ ਬਣ ਜਾਂਦਾ, ਪਰ ਅਸੀਂ ਉਪਦੇਸ਼ਕ ਹਾਂ ਪਰ ਆਪ ਨਹੀਂ ਕਮਾ ਰਹੇ। ਕਹਿੰਦੇ ਔਰੋਂ ਕੋ ਨਸੀਹਤ ਖੁਦ ਮੀਆਂ ਫਸੀਹਤ, ਔ ਅਵਰ ਉਪਦੇਸੇ ਆਪ ਨਾ ਕਰੇ, ਘਰ ਕੋ ਸੁਣਦਾ ਕੋਈ ਨਹੀਂ ਹੈ। ਤੇ ਭਾਗਾਂ ਵਾਲੇ ਤਾਂ ਆਪ ਜੀ ਸੰਗਤ ਕਰਦੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜੇ ਜੀਵਨ ਦੇ ਵਿੱਚ ਲੋਕਾਂ ਨੂੰ ਆ ਕੇ ਆਹ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਆਹ ਕਰੋ, ਇੱਦਾਂ ਕਰੋ, ਮੇਰੀ ਗੱਲ ਸੁਣੋ।
ਗੁਰਦੁਆਰੇ ਸਾਰੇ ਬੋਲਣਾ ਚਾਹੁੰਦੇ ਆ ਪਰ ਸੁਣਨਾ ਨਹੀਂ ਚਾਹੁੰਦਾ। ਤੇ ਜਦੋਂ ਅਸੀਂ ਸੁਣਨ ਆ ਗਏ ਨਾ, ਅਸੀਂ ਆਏ ਕਾਹਦੇ ਵਾਸਤੇ? ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਹਨ ਲਾਲਚ ਬਿਰਥਾ ਜਨਮ ਪੁਰਾਣੇ। ਜਿੱਦਣ ਅਸੀਂ ਇਹ ਘਰੋਂ ਸੋਚ ਕੇ ਆਏ ਕਿ ਮੈਂ ਕੁਝ ਸਿੱਖਣ ਜਾ ਰਿਹਾ ਗੁਰਦੁਆਰੇ, ਤਾਂ ਫਿਰ ਗੁਰਦੁਆਰੇ ਦਾ ਮਕਸਦ ਪਤਾ ਲੱਗੇਗਾ। ਜੇ ਕਿਹਾ ਮੈਂ ਆਇਆ ਜਰਾ ਦੋ ਚਾਰ ਗੱਲਾਂ ਕਰਕੇ ਗੁਰਦੁਆਰੇ, ਮੈਂ ਗੁਰਦੁਆਰੇ ਸਮਝਾ ਕੇ ਆਇਆ, ਫਿਰ ਤਾਂ ਗੱਲ ਖਤਮ ਹੀ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹ ਹੈ, ਉਹ ਸਾਡੀ ਪ੍ਰਤਪਾਲਣਾ ਵੀ ਕਰਦਾ ਹੈ, ਸਾਡਾ ਰਖਵਾਰਾ ਵੀ ਹੈ। ਕਦੋਂ ਹੈ? ਜਦੋਂ ਅਸੀਂ ਉਹਦੇ ਬਣ ਜਾਂਦੇ ਹਾਂ। ਜਿਸ ਕੇ ਸੇ ਤਿਨ ਹੀ ਪ੍ਰਤਪਾਰੇ, ਪਾਰ ਬ੍ਰਹਮ ਪ੍ਰਭ ਭਇ ਰਖਵਾਰੇ। ਸੁਣੀ ਬੇਨੰਤੀ ਠਾਕੁਰ ਮੇਰਾ, ਪੂਰਨ ਹੋਈ ਘਾਲੀ ਜੀਓ। ਉਹ ਸਾਡੀ ਬੇਨਤੀ ਸੁਣਦਾ ਹੈ। ਸੁਣੀ ਬੇਨੰਤੀ ਠਾਕੁਰ ਮੇਰਾ, ਪੂਰਨ ਹੋਈ ਘਾਲੀ ਜੀਓ। ਘਾਲ ਜਿਹੜੀ ਅਸੀਂ ਮਿਹਨਤ ਕਰਾਂਗੇ ਨਾ, ਇਹ ਅਜਾਈ ਨਹੀਂ ਜਾਂਦੀ। ਤੁਸੀਂ ਸੰਗਤ ਕਰੋਗੇ, ਪਾਠ ਕਰੋਗੇ, ਬਾਣੀ ਪੜ੍ਹੋਗੇ, ਬੱਚਿਆਂ ਨੂੰ ਪ੍ਰੇਰੋਗੇ, ਇਹ ਗਲਤ ਖਾਲੀ ਨਹੀਂ ਜਾਂਦੀ। ਗੁਰੂ ਸਾਹਿਬ ਕਹਿੰਦੇ ਇੱਕ ਤਿਲ ਨਹੀਂ ਭੰਨੇ ਘਾਲੇ, ਇੱਕ ਤਿਲ ਮਾਤਰ ਵੀ ਤੁਹਾਡੀ ਕੀਤੀ ਘਾਲਾਂ ਨੂੰ ਗੁਰੂ ਵਿਅਰਥ ਨਹੀਂ ਜਾਣ ਦਿੰਦਾ। ਉਹ ਜ਼ਰੂਰ ਫਲ ਲੱਗਦਾ, ਬਹੁਤ ਫਲ ਲੱਗਦਾ। ਗੁਰੂ ਸਾਹਿਬ ਆਪ ਕਿਰਪਾ ਕਰਦੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਦੋਂ ਅਸੀਂ ਮਿਹਨਤ ਕਰਦੇ, ਇਹ ਵੀ ਬਹੁਤ ਵੱਡੀ ਮਿਹਨਤ ਹੈ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਮੇਰੀ ਤਾਂ ਡਿਊਟੀ ਆ, ਮੈਂ ਬੈਠਾ ਇੱਥੇ, ਤੁਸੀਂ ਭਾਗਾਂ ਵਾਲੇ ਹੋ ਜਿਹੜੇ ਆਪਣੇ ਮਕਸਦ ਨੂੰ ਪਾਉਣ ਵਾਸਤੇ, ਉਸ ਪਰਮਾਤਮਾ ਦੀ ਕਿਰਪਾ ਨੂੰ ਪਾਉਣ ਵਾਸਤੇ ਸੰਗਤ ਕਰਦੇ। ਇਹ ਤਾਂ ਗੁਰੂ ਮਹਾਰਾਜ ਆਪ ਰਹਿਮਤ ਕਰਦਾ, ਬਖਸ਼ਿਸ਼ ਕਰਦਾ, ਇਹ ਘਾਲ ਬਿਰਥੀ ਨਹੀਂ ਜਾਂਦੀ। ਗੁਰੂ ਸਾਹਿਬ ਕਹਿੰਦੇ ਬਿਰਥੀ ਘਾਲ ਨਾ ਜਾਈ। ਸੁਣ ਬੇਨੰਤੀ ਠਾਕੁਰ ਮੇਰਾ, ਪੂਰਨ ਹੋਈ ਘਾਲੀ ਜੀਓ। ਸਰਬ ਜੀਆਂ ਕੋ ਦੇਵਨ ਹਾਰਾ। ਉਹ ਸਾਰੇ ਜੀਵਾਂ ਨੂੰ ਦੇਣ ਵਾਲਾ ਹੈ। ਇਹ ਨਹੀਂ ਕਿ ਇੱਕ ਨੂੰ ਦੇ ਰਿਹਾ, ਇੱਕ ਨੂੰ ਨਹੀਂ ਦੇ ਰਿਹਾ, ਉਹ ਸਾਰੇ ਜੀਵਾਂ ਨੂੰ ਦਿੰਦਾ ਹੈ। ਆਪਾਂ ਪੜ੍ਹਦੇ ਹਾਂ ਨਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਉਹ ਸਰਬ ਜੀਆਂ ਕੋ ਦੇਵਨ ਹਾਰਾ, ਉਹ ਸਾਰੇ ਜੀਵਾਂ ਨੂੰ ਦੇਣ ਵਾਲਾ ਹੈ। ਤੇ ਗੁਰ ਪ੍ਰਸਾਦੀ ਨਦਰ ਨਿਹਾਰਾ, ਉਹਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਉਹਦੀ ਜਦੋਂ ਨਜ਼ਰ ਹੁੰਦੀ, ਮੈਂ ਸਾਰੇ ਜਗ੍ਹਾ ਨਿਹਾਰਦਾ, ਮਤਲਬ ਉਹਨੂੰ ਦੇਖਦਾ, ਮੈਨੂੰ ਦਿਖਦਾ ਹੀ ਕੋਈ ਨਹੀਂ ਦੂਸਰਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਮੈਨੂੰ ਦੂਸਰਾ ਦਿਖਦਾ ਹੀ ਕੋਈ ਨਹੀਂ ਹੈ। ਕਿਹਨੇ ਕਿਰਪਾ ਕੀਤੀ? ਗੁਰੂ ਨੇ। ਗੁਰੂ ਕੌਣ ਹੈ? ਬਾਣੀ ਗੁਰੂ ਹੈ। ਸਰਬ ਜੀਆਂ ਕੋ ਦੇਵਨ ਹਾਰਾ, ਗੁਰ ਪ੍ਰਸਾਦੀ ਨਦਰ ਨਿਹਾਰਾ। ਜਲ ਥਲ ਮਈਅਲ ਸਭ ਤ੍ਰਿਪਤਾਨੇ, ਸਾਧੂ ਚਰਨ ਪਖਾਲੀ ਜੀਓ।
ਜਲ ਦੇ ਵਿੱਚ ਵੀ, ਖੁਸ਼ਕੀ ਵਿੱਚ ਵੀ, ਮਹੀਅਲ ਆਕਾਸ਼ ਵਿੱਚ ਵੀ, ਸਾਰਿਆਂ ਨੂੰ ਰਜਾ ਦਿੰਦਾ ਹੈ। ਜਲ ਥਲ ਮਹੀਅਲ ਸਭ ਤ੍ਰਿਪਤਾਨੇ, ਸਾਧੂ ਚਰਨ ਪਖਾਲੀ ਜੀਓ। ਕਹਿੰਦੇ ਆਪਣੇ ਗੁਰੂ ਦੇ ਚਰਨਾਂ ਨੂੰ ਪਖਾਲਣਾ ਹੈ, ਭਾਵ ਉਹਦੇ ਉਪਦੇਸ਼ਾਂ ਦੇ ਚੱਲਣਾ ਹੈ, ਜੋ ਸਤਿਗੁਰੂ ਸਾਡੇ ਕਹਿੰਦੇ ਹਨ। ਜਦੋਂ ਅਸੀਂ ਗੁਰੂ ਦੇ ਉਪਦੇਸ਼ਾਂ ਦੇ ਚੱਲਾਂਗੇ, ਅੱਗੇ ਸਾਹਿਬ ਕਹਿੰਦੇ ਆ, ਮਨ ਕੀ ਇੱਛ ਪੁਜਾਵਣ ਹਾਰਾ। ਸਾਰੀਆਂ ਮਨ ਦੀਆਂ ਇੱਛਾ ਉਹ ਪੂਰੀਆਂ ਕਰ ਦਿੰਦਾ ਹੈ, ਪਰ ਸਾਨੂੰ ਕੁਝ ਕਰਨਾ ਪੈਣਾ। ਸਤਿਗੁਰੂ ਕਹਿੰਦੇ ਭਟਕਿਓ ਨਾ। ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਕਹਿੰਦੇ ਜਪ ਮਨ ਸਤ ਨਾਮ ਸਦਾ ਸਤ ਨਾਮ। ਤੁਸੀਂ ਦਰਸ਼ਨ ਕਰ ਸਕਦੇ ਹੋ, ਸਤ ਅਲੱਗ ਹੈ, ਨਾਮ ਅਲੱਗ ਹੈ। ਕਿਹੜਾ ਨਾਮ ਜਪਣਾ? ਜਿਹੜਾ ਹੋਂਦ ਵਾਲਾ ਹੈ, ਜਿਹੜਾ ਖਤਮ ਹੋਣ ਵਾਲਾ ਨਹੀਂ। ਹੇ ਮੇਰੇ ਮਨ ਜਪ, ਜਪ ਮਨ ਸਤ ਨਾਮ ਸਦਾ ਸਤ ਨਾਮ। ਕੀ ਹੋਏਗਾ? ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਏ ਹਰ ਪੁਰਖ ਨਿਰੰਜਨ। ਤੇ ਕੀ ਹੁੰਦਾ ਹੈ? ਕਹਿੰਦੇ ਜਿਹੜਾ ਇੱਛਾ ਪੂਰੀਆਂ ਕਰਦਾ ਹੈ ਨਾ, ਲੋਕਾਂ ਨੇ ਆਖਿਆ ਫਲਾਨੀ ਜਗ੍ਹਾ ਚਲੇ ਜਾਓ। ਅੱਗੇ ਵੀ ਹੁੰਦਾ ਸੀ, ਗੁਰੂ ਸਾਹਿਬ ਨੇ ਉਦਾਹਰਨ ਦਿੱਤੀ ਨਾ, ਲੋਕਾਂ ਨੇ ਆਖਿਆ ਜਿਹੜੀ ਕਾਮਧੇਨ ਹੈ ਨਾ, ਤੇ ਉਹ ਇੱਛਾ ਪੂਰੀ ਕਰਦੀ ਹੈ। ਗੁਰੂ ਰਾਮਦਾਸ ਜੀ ਕਹਿੰਦੇ ਸੁਣੋ, ਕਹਿੰਦੇ ਇੱਛਾ ਪੁਰਖ ਸਰਬ ਸੁਖ ਦਾਤਾ ਹਰ। ਸਾਰੀਆਂ ਇੱਛਾ, ਸਾਰੇ ਸੁੱਖ ਦੇਣ ਵਾਲਾ ਕੌਣ ਹੈ? ਹਰ। ਹਰ ਮਤਲਬ ਵਾਹਿਗੁਰੂ ਪਰਮੇਸ਼ਰ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮਧੇਨਾ। ਕਾਮ ਮਤਲਬ ਵਾਸ਼ਨਾਵਾਂ ਸਾਡੀਆਂ ਸਾਰੀਆਂ, ਧੇਨ ਮਤਲਬ ਗਾਂ, ਕਾਮਧੇਨ ਜਿਹੜੀ ਹੈ ਉਹ ਕਹਿੰਦੇ ਇੱਛਾਵਾਂ ਪੂਰੀਆਂ ਕਰਦੀ ਆ। ਅੱਜ ਦੇਖੋ ਨਾ ਲੋਕ ਆ ਮਦਰ ਡੇ ਬੁਲਾਉਂਦੇ ਆ, ਮੈਂ ਤਾਂ ਮਤਲਬ ਮਾਂ ਆ WhatsApp ਤੇ ਤਾਂ ਮੰਨ ਗਈ, ਫੇਸਬੁੱਕ ਤੇ ਤਾਂ ਮਾਂ ਮਨਾ ਲੈਂਦੇ ਆ। ਆ ਜਿਹੜੀਆਂ ਬਿਰਧ ਆਸ਼ਰਮ ਵਿੱਚ ਬੈਠੀਆਂ ਉਹ ਕਿਹਦੀਆਂ ਮਾਵਾਂ ਹਨ? ਉਹ ਵੀ ਤਾਂ ਕਿਸੇ ਦੀਆਂ ਮਾਵਾਂ ਨਾ। ਗਾਂ ਨੂੰ ਮਾਂ ਕਹਿਣਗੇ ਪਰ ਮਾਂ ਨੂੰ ਮਾਂ ਨਹੀਂ ਕਹਿੰਦੇ। ਗਾਂ ਦੀ ਪੂਜਾ ਕਰਦੇ, ਸੱਪਾਂ ਦੀ ਪੂਜਾ ਹੁੰਦੀ ਹਿੰਦੁਸਤਾਨ ਦੇ ਵਿੱਚ, ਪਰ ਬੰਦਿਆਂ ਦੀ ਪੂਜਾ ਨਹੀਂ ਕਰਦੇ, ਜਾਨਵਰਾਂ ਨੂੰ ਪੂਜ ਰਹੇ ਆ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹ ਕਾਮਧੇਨ ਉਹ ਵੀ ਉਹਦੇ ਵੱਸ ਵਿੱਚ ਹੈ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਹੈ ਮੇਰੇ ਮਨਾ। ਕਹਿੰਦੇ ਤਾਂ ਤੈਨੂੰ ਸੁੱਖ ਮਿਲਣਾ। ਕੀ ਕਰਨਾ? ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈਐ, ਨਿਤ ਧਿਆਈਏ ਹਰ ਪੁਰਖ ਨਿਰੰਜਨ। ਜੈ ਹਰ ਸਿਮਰਨ ਭਇਆ ਤੈਂ ਉਪਾਦ ਗਤ ਕੀਨੀ। ਕੌਣ ਜਪਦਾ? ਵੱਡ ਭਾਗੀ ਹਰ ਜਪਣਾ। ਤੇ ਗੁਰੂ ਨੇ ਕੀ ਕਿਹਾ? ਜਨ ਨਾਨਕ ਕੋ ਗੁਰ ਇਹ ਮਤ ਦੇਣੀ, ਮਤ ਦਿੱਤੀ ਹੈ, ਜਪ ਹਰ ਭੌਜਲ ਤਰਨੀ। ਕਹਿੰਦੇ ਜਪ ਕੇ ਹੀ ਭਵ ਸਾਗਰ ਤੋਂ ਪਾਰ ਹੋਏਗਾ। ਤੇਰੀ ਜੋ ਮਨ ਦੀ ਇੱਛਾ ਹੈ, ਮਨ ਕੀ ਇੱਛ ਪੁਜਾਵਣ ਹਾਰਾ, ਸਾਰੇ ਮਨ ਦੀਆਂ ਇੱਛਾ ਪੂਰੀਆਂ ਕਰਦਾ ਹੈ। ਗੁਰੂ ਸਾਹਿਬ ਜੀ ਦੇ ਤੁਸੀਂ ਆ ਬਾਣੀ ਦੇ ਵਿੱਚ ਪੜ੍ਹਦੇ ਹੋ, ਆਨੰਦ ਸਾਹਿਬ ਪੜ੍ਹਦੇ ਹੋ, ਗੁਰੂ ਸਾਹਿਬ ਕਹਿੰਦੇ ਨੇ ਪ੍ਰਮਾਤਮਾ ਜਿਹੜਾ ਹੈ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਕਦੋਂ ਹੁੰਦੀਆਂ? ਜਦੋਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਆਨੰਦ ਭਇਆ ਮੇਰੀ ਮਾਏ, ਸਤ ਗੁਰੂ ਮੈਂ ਪਾਇਆ, ਸਤ ਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਗੁਰੂ ਸਾਹਿਬ ਕਹਿੰਦੇ ਉਹ ਪ੍ਰਮਾਤਮਾ ਦੇ ਨਾਲ ਜੁੜੋ ਜਿਹੜਾ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਉਹਨੂੰ ਕਾਹਦੇ ਮਨ ਵਿੱਚੋਂ ਵਿਸਾਰ ਦਿੱਤਾ? ਮਨ ਦੇ ਇੱਛਾ ਬਥੇਰੀਆਂ ਹਨ, ਇੱਕ ਇੱਛਾ ਖਤਮ ਹੁੰਦੀ ਆ ਤੇ ਦੂਸਰੀ ਸ਼ੁਰੂ ਹੋ ਜਾਂਦੀ। ਗਿਆਨੀ ਸੰਤ ਸਿੰਘ ਜੀ ਮਸਕੀਨ ਜਪਜੀ ਸਾਹਿਬ ਦੀ ਇਸ ਪੰਕਤੀ ਦਾ ਅਰਥ ਕਰਦੇ ਹੁੰਦੇ ਸਨ, ਆਖੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾ। ਦੇਹ ਦੇਹ ਦੋ ਵਾਰੀ ਕਿਉਂ ਲਿਖਿਆ? ਉਹਦਾ ਕਾਰਨ ਹੈ, ਉਹ ਕਹਿੰਦੇ ਹੁੰਦੇ ਸਨ ਕਿ ਦੇਹ ਦੇਹ ਮਤਲਬ ਸਾਡੀ ਇੱਕ ਇੱਛਾ ਖਤਮ ਹੋਈ, ਦੂਸਰੀ ਸ਼ੁਰੂ ਹੋ ਗਈ। ਆਖੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾ। ਸਾਡਾ ਕੀ ਫਰਜ਼ ਹੈ? ਫੇਰ ਕਹਿ ਅੱਗੇ ਰੱਖੀਐ ਜੇ ਦਿਸੈ ਦਰਬਾਰ, ਮੋਹੋਂ ਕਹਿ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਹਿੰਦੇ ਉਹਨੂੰ ਕਦੇ ਯਾਦ ਤਾਂ ਕਰ, ਉਹ ਸਾਰੀਆਂ ਇੱਛਾ ਪੂਰੀਆਂ ਕਰ ਦੇਗਾ। ਮਨ ਕੀ ਇੱਛ ਪੁਜਾਵਣ ਹਾਰਾ, ਇਸ ਕਰਕੇ ਸਦਾ ਸਦਾ ਜਾਈ ਬਲਿਹਾਰਾ, ਸਦਾ ਉਸ ਤੋਂ ਕੁਰਬਾਨ ਜਾਣਾ ਹੈ। ਜੋ ਕਰ ਰਿਹਾ ਮੇਰਾ ਵਾਹਿਗੁਰੂ ਪਰਮੇਸ਼ਰ ਕਰ ਰਿਹਾ। ਨਾਨਕ ਦਾਨ ਕੀਆ ਦੁੱਖ ਭੰਜਨ, ਉਹਨੇ ਸਾਰਾ ਕੁਝ ਦਿੱਤਾ ਹੈ। ਕਿਹਨੇ ਦਿੱਤਾ? ਜਿਹੜਾ ਦੁੱਖ ਭੰਜਣ ਵਾਲਾ ਹੈ, ਦੁੱਖ ਖਤਮ ਕਰਨ ਵਾਲਾ ਹੈ। ਨਾਨਕ ਦਾਨ ਕੀਆ ਦੁੱਖ ਭੰਜਨ, ਰਤੇ ਰੰਗ ਰਸਾਲੀ ਜੀਓ। ਜਿਨ੍ਹਾਂ ਨੂੰ ਦਾਨ ਕਰ ਦਿੱਤਾ, ਕਿਹੜਾ ਦਾਨ? ਪਰਮੇਸ਼ਰ ਦਾ ਨਾਮ ਸਭ ਤੋਂ ਵੱਡਾ ਦਾਨ। ਜਿੱਦਣ ਉਹ ਮਿਲ ਗਿਆ ਨਾ, ਸਭ ਕੁਝ ਮਿਲ ਜਾਂਦਾ। ਰੋਜ਼ ਆਪਾਂ ਮੰਗਦੇ ਹਾਂ ਦਾਨਾ ਸਿਰ ਦਾਨ ਨਾਮ ਦਾਨ। ਗੁਰੂ ਸਾਹਿਬ ਕਹਿੰਦੇ ਰੰਤ ਰਤੇ ਰੰਗ, ਰੰਗ ਦਾ ਇੱਥੇ ਅਰਥ ਹੈ ਪਿਆਰ। ਜਦੋਂ ਅਸੀਂ ਉਹਦੇ ਪਿਆਰ ਵਿੱਚ ਰੰਗ ਹੈ, ਰਸਾਲੀ ਜੀਓ। ਰਸਾਲੀ ਕੌਣ? ਜਿਹੜਾ ਰਸਾਂ ਦਾ ਘਰ ਹੈ, ਜਿਹੜਾ ਪਰਮੇਸ਼ਰ ਸਾਰੇ ਰਸਾਂ ਦਾ ਘਰ ਹੈ, ਉਹਦੇ ਪ੍ਰੇਮ ਦੇ ਵਿੱਚ ਅਸੀਂ ਰਤੇ ਗਏ, ਕਿਉਂਕਿ ਉਹ ਸਭ ਕੁਝ ਦੇਣ ਵਾਲਾ ਉਹ ਅਕਾਲ ਪਰਮੇਸ਼ਰ ਹੈ। ਜੇ ਸਾਨੂੰ ਸੁੱਖ ਚਾਹੀਦਾ ਹੈ ਨਾ, ਫਿਰ ਪਹਿਲੀ ਪੰਕਤੀ ਤੇ ਆਪਾਂ ਆਉਂਦੇ ਹਾਂ। ਗੁਰੂ ਸਾਹਿਬ ਕਹਿੰਦੇ ਭਾਈ ਮੀਹੁ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਕਹਿੰਦੇ ਜੇ ਤੁਹਾਨੂੰ ਸਦੀਵੀ ਸੁੱਖ ਚਾਹੀਦਾ ਨਾ, ਗੁਰੂ ਸਾਹਿਬ ਕਹਿੰਦੇ ਮੈਂ ਭਾਲ ਕੀਤੀ ਹੈ, ਗੁਰੂ ਸਾਹਿਬ ਜੀ ਦਾ ਸ਼ਬਦ ਹੈ, ਗੁਰੂ ਸਾਹਿਬ ਕਹਿੰਦੇ ਖੋਜਤ ਖੋਜਤ ਤਤ ਵਿਚਾਰਿਓ। ਇਸ ਤਤ ਤੇ ਅਸਲੀਅਤ ਤੇ ਆ ਗਏ ਆ। ਦਾਸ ਗੋਬਿੰਦ ਪਰਾਇਣ, ਪਰਾਇਣ ਮਤਲਬ ਅਸੀਂ ਉਹਦੀ ਸ਼ਰਨ ਵਿੱਚ ਆਏ ਆ। ਤੇ ਸਮਝ ਕੇ ਆਈ ਅਵਿਨਾਸੀ ਖੇਮ, ਖੇਮ ਮਤਲਬ ਸੁੱਖ ਚਾਹੀਦਾ, ਅਵਿਨਾਸੀ ਖੇ-, ਅਵਿਨਾਸੀ ਮਤਲਬ ਜਿਹੜਾ ਕਦੇ ਖਤਮ ਨਹੀਂ ਹੁੰਦਾ। ਅਵਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ, ਸਦਾ ਉਹਨੂੰ ਯਾਦ ਕਰ ਜੇ ਸਦੀਵੀ ਸੁੱਖ ਚਾਹੀਦਾ। ਜੋ ਸੁੱਖ ਕੋ ਚਾਹੇ ਸਦਾ, ਇਹ ਨਹੀਂ ਕਿ ਤੈਨੂੰ ਇੱਕ ਸਾਲ ਵਾਸਤੇ ਸੁੱਖ ਮਿਲੇਗਾ, ਦੋ ਸਾਲ ਵਾਸਤੇ। ਆ ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਰਾਮ ਕੌਣ? ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ। ਤੇਰੇ ਅੰਦਰ ਉਹ ਸਾਰੇ ਕਲੇਸ਼ ਖਤਮ ਹੋ ਜਾਣਗੇ, ਤੈਨੂੰ ਭਟਕਣ ਦੀ ਲੋੜ ਨਹੀਂ ਹੈ, ਕਿਉਂਕਿ ਬਾਣੀ ਦੇ ਵਿੱਚ ਹਰੇਕ ਸਵਾਲ ਦਾ ਜਵਾਬ ਹੈ। ਕਹਿੰਦੇ ਮੀਹੁ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਗਿਆ ਕਲੇਸ਼ ਭਇਆ ਸੁਖ ਸਾਚਾ, ਸੱਚਾ ਸੁੱਖ ਮਿਲ ਗਿਆ। ਹਰ ਨਾ ਹਰ ਹਰ ਨਾਮ ਸਮਾਲੀ ਜੀਓ। ਕਹਿੰਦੇ ਜਦੋਂ ਉਹਦੇ ਨਾਮ ਨੂੰ ਮੈਂ ਯਾਦ ਕਰਦਾ। ਗੁਰੂ ਮਹਾਰਾਜ ਕਿਰਪਾ ਕਰਨ, ਗੁਰ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।